ਗੱਲ। ਇਹ ਵੇਖੋ, ਇਹਦੇ ਵਿੱਚ ਚਲੋ ਜ਼ਮਾਨਤਾਂ ਵੇਖੋ, ਮੈਂ ਤੇ ਨਾ ਇਹ ਤੇ ਜ਼ਮਾਨਤ ਜਿਹੜੀ ਹਰ ਕੇਸ 'ਚ ਹੁੰਦੀ ਆ, 302 'ਚ ਵੀ ਹੋ ਜਾਂਦੀ, ਸਭ ਤੋਂ ਵੱਡੀ ਤੇ 302 ਧਾਰਾ ਹੁੰਦੀ ਆ, ਜ਼ਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ, ਉਦੋਂ ਬਾਅਦ ਸਜ਼ਾ ਹੁੰਦੀ ਆ, ਹੁੰਦੀ ਆ ਕਿ ਨਹੀਂ ਹੁੰਦੀ?
ਤੇ ਸਜ਼ਾ ਹੋ ਜੂਗੀ।
ਇਹ ਤੇ ਟ੍ਰਾਇਲ ਚੱਲਣਾ, ਇਹ ਤਾਂ ਬੜਾ ਕੁਛ ਆ, ਬੜਾ ਕੁਛ ਆ।
ਇਹ ਆਮ ਆਦਮੀ
ਔਰ ਵੇਖੋ, ਇੱਕ ਗੱਲ ਸੁਣੋ, ਵੈਸੇ ਤਾਂ ਮੈਂ ਇਸ ਗੱਲ 'ਚ ਪੈਣਾ ਨਹੀਂ ਚਾਹੁੰਦਾ, ਪਰ ਮੈਨੂੰ ਪਤਾ ਤੁਸੀਂ ਇੱਧਰਲੇ ਪਾਸੇ ਮੈਨੂੰ ਲਿਆਉਣਾ ਹੈ, ਮੈਨੂੰ ਪਹਿਲਾਂ ਪਤਾ। ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ, ਜੋ ਕੁਛ ਹੋਣਾ, ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ।
ਆਮ ਆਦਮੀ ਪਾਰਟੀ ਦਾ ਨਾ ਇਹ ਤੇ ਡਬਲ ਸਟੈਂਡਰਡ ਜਿਹੜਾ ਕੱਲ ਸ਼ੋਅ ਹੋ ਰਿਹਾ ਕਿ ਜਦੋਂ ਕੇਜਰੀਵਾਲ ਸਾਹਿਬ ਦੀ ਬੇਲ ਹੁੰਦੀ ਹੈ, ਉਦੋਂ ਕਿਹਾ ਜਾਂਦਾ ਵੀ ਇਹ ਸੱਚ ਦੀ ਜਿੱਤ ਹੋ ਗਈ। ਮਜੀਠੀਆ ਸਾਹਿਬ ਦੀ ਬੇਲ ਹੁੰਦੀ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਹੈ ਕਿ ਜੋ ਅਦਾਲਤ ਕਰੂਗੀ ਦੇਖਿਆ ਜਾਊਗਾ। ਕੀ ਸਟੈਂਡ ਇਹਦੇ ਤੇ ਆਮ ਆਦਮੀ ਪਾਰਟੀ ਜਾਂ ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤੇ ਇੱਕ ਕਹਿ ਤੇ ਦਿੱਤਾ ਤੁਹਾਨੂੰ ਕਿ ਇਹ ਤੇ ਮਾਨਯੋਗ ਅਦਾਲਤ ਨੇ ਵੇਖਣਾ। ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤ ਹੈ, ਇਹ ਤੇ ਅਦਾਲਤ ਦਾ ਫੈਸਲਾ, ਹੁਣ ਟ੍ਰਾਇਲ ਚੱਲੂਗਾ ਨਾ, ਉਹਦੇ ਵਿੱਚ ਪਤਾ ਲੱਗੂਗਾ।
ਤਲਬੀਰ ਭਾਈ, ਨਿੱਜੀ ਟਿੱਪਣੀਆਂ, ਇੱਕ ਮਿੰਟ, ਨਿੱਜੀ ਟਿੱਪਣੀਆਂ,
ਤਲਬੀਰ ਜੀ, ਕਿੰਨਾ ਕੁ ਮੰਨਦੇ ਜੇ, ਕਿੰਨਾ ਕੁ ਕੰਪੀਟੀਸ਼ਨ ਮੰਨਦੇ ਜੇ ਹੁਣ ਮਜੀਠੀਆ ਆ ਗਿਆ ਮਾਝੇ ਦੇ ਵਿੱਚ ਇੱਕ ਫਿਰ?
ਨਿੱਜੀ ਟਿੱਪਣੀਆਂ ਸ਼ੁਰੂ ਹੋ ਗਈਆਂ।
ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ। ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ, ਮੈਦਾਨ ਹੀ ਖਾਲੀ, ਸਵਾਦ ਜਿਹਾ ਨਹੀਂ ਆਉਂਦਾ। ਉਹ ਜਿੱਦਾਂ ਕਹਿ ਨਹੀਂ ਦਾ ਮੈਂ ਕੰਧਾਂ ਜਿਹੀਆਂ ਨਾਲ ਵੱਜਣ ਵਾਲੀ ਗੱਲ ਹੀ, ਹੁਣ ਸਵਾਦ ਆਉਣਾ। ਮੈਂ ਸਮਝਦਾ ਕਿ ਮੈਂ ਕੱਲ੍ਹ ਤੋਂ ਹਲਕਾ ਇੰਚਾਰਜ ਲੱਗਾ, ਸਵਾਦ ਤੇ ਆਉਣਾ ਆਉਣਾ। ਔਰ ਇਹ ਲੋਕਾਂ ਦੀ ਲੜਾਈ ਆ, ਇਹ ਲੋਕਾਂ ਨੇ ਫੈਸਲਾ ਕਰਨਾ, ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਬੀਰ ਸਿੰਘ ਨੇ ਕਰਨਾ। ਮੈਂ ਲੋਕਾਂ ਲਈ ਕੀ ਕਰਦਾ, ਉਹ ਲੋਕਾਂ ਲਈ ਕੀ ਕਰਦੇ ਆ, ਇਹ ਫੈਸਲਾ ਲੋਕਾਂ ਦਾ।
ਉਹ ਕਹਿੰਦੇ ਜਿਹੜੇ ਲੋਕੀ ਸਕੂਟਰੀਆਂ ਤੇ ਘੁੰਮਦੇ ਸੀ, ਅੱਜ ਉਹ ਗੱਡੀਆਂ ਤੇ।
ਔਰ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ, ਮੈਂ ਤਾਂ ਹੈ ਸਕੂਟਰੀ ਵਾਲਾ।
ਨਿੱਜੀ ਟਿੱਪਣੀਆਂ, ਨਿੱਜੀ ਨਿੱਜੀ
ਇਹ ਤੋਂ ਵੀ ਥੱਲੇ ਲੈ ਜਾਓ, ਭਾਵੇਂ ਸਾਈਕਲ ਵਾਲਾ ਕਹਿ ਦਿਓ, ਮੈਨੂੰ ਤੇ ਕੋਈ ਪ੍ਰੋਬਲਮ ਨਹੀਂ।
ਉਹ ਕਹਿੰਦੇ ਕੱਲ ਜੀ,
ਇੱਕ ਗੱਲ ਮੈਨੂੰ ਦੱਸਿਓ, ਇੱਕ ਗੱਲ ਮੈਨੂੰ ਦੱਸਿਓ, ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ, ਕਹੋ ਜੀ ਜੀ ਸਦਕੇ ਕਹਿਣ, ਇਹ ਕਿੱਥੋਂ ਫਿਰ ਹਰੀਕਵਾਲਸ ਤੋਂ ਕਿਸ ਤਰ੍ਹਾਂ ਜਹਾਜ਼ਾਂ ਦਾ ਸਫ਼ਰ ਸ਼ੁਰੂ ਹੋਇਆ, ਤੁਹਾਨੂੰ ਇਹ ਨਹੀਂ ਪਤਾ?
ਦੱਸੋ, ਤੁਸੀਂ ਨਾਲ ਰਹੇ।
ਮੈਂ ਨਾਲ ਹੀ ਰਿਹਾ।
ਹਾਂ, ਦੱਸੋ ਦੱਸੋ ਪੂਰਾ।
ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ, ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕਵਾਲਸ ਬਣਿਆ ਰਿਹਾ, ਸਰਕਾਰੀ ਹੈਲੀਕਾਪਟਰ। ਉਹ ਚੰਡੀਗੜ੍ਹੋਂ ਉੱਡਦਾ ਸੀਗਾ, ਕਦੀ Amritsar, ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਫੱਤੂ ਭੀਲੇ ਵਾਲੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਚਵਿੰਡਾ ਦੇਵੀ ਖਾਲਸਾ ਕਾਲਜ, ਕਦੀ ਉਹ ਬੇਰ ਸਾਹਿਬ ਦੀ ਗਰਾਊਂਡ 'ਚ। ਮਤਲਬ ਉਹ ਤੇ ਹੈਲੀਕਾਪਟਰਾਂ 'ਚ ਹੀ ਰਹੇ ਨੇ ਔਰ ਜਹਾਜ਼ਾਂ ਤੇ ਰਹੇ ਨੇ। ਇਹ ਵੀ ਆਪਦੇ ਬਾਰੇ ਵੀ ਦੱਸਣ ਨਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਅਸੀਂ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚੂਨਰ ਤੇ ਕਿੱਡਾ ਕੁ ਵੱਡਾ ਗੁਨਾਹ ਜੀ, ਅਸੀਂ ਲੈ ਨਹੀਂ ਸਕਦੇ? ਸਾਰੀ ਦੁਨੀਆ ਲਈ ਫਿਰਦੀ ਆ।
ਉਹ ਕਹਿੰਦੇ ਸਰਕਾਰ ਕੋਲ ਦੋ ਟੁੱਕੜ ਨੇ।
ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਸਾਰੀਆਂ ਵੀਡੀਓ ਟਰੋਲ ਕਰਦੇ ਪਏ ਨੇ ਵੀ ਤਲਬੀਰ ਗਿੱਲ ਨੂੰ ਨੀਂਦ ਨਹੀਂ ਆ ਰਹੀ ਰਾਤ ਨੂੰ, ਬੜਾ ਕੁਝ ਉਹਦੇ ਤੇ ਟਰੋਲ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਕਹਿੰਦੇ ਕਿ ਰੰਗ ਬਰੰਗੇ ਜਿਹੜੇ ਬਿੱਲੇ ਆ, ਉਹਨਾਂ ਨੂੰ ਇਹ ਕਹਿ ਦੋ ਵੀ ਟਾਈਗਰ ਆ ਗਿਆ।
ਨਾਲੇ ਕਹਿੰਦੇ ਮੈਂ ਗਾਂਹ ਚੱਲ ਜਾਣਾ ਫਿਰ ਅੱਗੇ ਸਰਕਾਰ ਦੇ ਹੋਰ
ਜਿਹਦੀ ਸਰਕਾਰ ਹੈਗੀ ਫਿਰ ਤੁਹਾਡੇ ਵੱਲੋਂ ਉੱਥੇ ਚੱਲ ਜਾਣਾ।
ਧਾਲੀਵਾਲ ਵੀ।
ਦੇਖੋ ਗੱਲ ਇਹ ਆ ਕਿ ਭਾਵੇਂ ਜੋ ਮਰਜ਼ੀ ਟਰੋਲ ਕਰੀ ਜਾਣ, ਇਹ ਟਰੋਲ ਕਰਨ ਤੱਕ ਹੀ ਸੀਮਤ ਆ ਹੁਣ।
ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ, ਧਰਤੀ ਤੇ ਨਹੀਂ ਹੈਗੇ। ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ।
ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਜਿਹੜੇ ਨੇ ਆ ਗਏ ਨੇ।
ਗਰਾਊਂਡ ਤੇ ਨਹੀਂ ਇਹ ਬੰਦੇ ਹੈਗੇ।
ਉਹ ਕਹਿੰਦੇ
ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਪਨਾ ਹੀ ਸਾਫ਼ ਹੋ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਹੜੇ ਬਿਹਾਫ ਤੇ ਆ ਗਏ ਤਾਂ ਫਿਰ ਮਤਲਬ ਬੜ੍ਹਕਾਂ ਮਾਰਦੇ ਆ ਕਿ ਅਸੀਂ ਜਿੱਤ ਗਏ ਵਾਂ, ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ।
ਰਾਤੀ ਇੱਕ
ਗਰਾਊਂਡ ਤੇ ਬਿਲਕੁਲ ਨਹੀਂ ਹੈਗੇ।
ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ is back.
Tiger ਅਭੀ ਜਿੰਦਾ ਹੈ।
ਚਲੋ ਲੱਗ ਜੂਗਾ ਪਤਾ, ਇਹਦਾ ਰਿਜ਼ਲਟ ਆ ਹੀ ਜਾਣਾ ਹੋਰ 27 ਚ, ਇੱਕ ਸਾਲ ਦੀ ਖੇਡ ਆ।
ਗਿੱਲ ਸਾਹਿਬ, ਇੱਕ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾ ਹਲਕੇ ਦੇ ਵਿੱਚ, ਅਸੀਂ ਵੀ ਦੇਖਦੇ ਹਾਂ। ਉਹਨਾਂ ਲਈ ਤੁਹਾਨੂੰ ਨਹੀਂ ਲੱਗਦਾ ਧਰਮ ਸੰਕਟ ਜਿਹਾ ਪੈਦਾ ਹੋ ਗਿਆ ਕਿ ਤਲਬੀਰ ਨਾ ਜਾਈਏ ਜਾਂ ਮਜੀਠੀਆ ਨਾ ਜਾਈਏ, ਕੀ ਬਣੂਗਾ ਉੱਥੇ? ਤੁਹਾਡੇ ਸਾਰੇ ਨੇ ਕਾਮਨ ਫਰੈਂਡ ਹੈ, ਕਈ ਸਰਪੰਚ ਹੈ ਤੁਹਾਡੇ ਨਾਲ।
ਨਹੀਂ, ਕਈ ਉਹਨਾਂ ਦੇ ਨਾਲ ਆ, ਕਈ ਸਾਡੇ ਨਾਲ ਆ, ਇਹ 'ਚ ਤੇ ਕੋਈ ਦੋ ਰਾਇ ਨਹੀਂ। ਜਿਹਨੂੰ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪਊਗਾ।
ਨਹੀਂ, ਉਹਨਾਂ ਉਹ ਧਰਮ ਸੰਕਟ ਉਹ ਤੇ ਆ ਗਏ ਨਾ।
ਨਹੀਂ, ਕੋਈ ਕੌਣ ਧਰਮ ਸੰਕਟ ਜਿਹਾ ਯਾਰ, ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ, ਲੋਕ ਉੱਥੇ ਬਹੁਤ ਜ਼ਿਆਦਾ ਦੱਬੇ, ਆਪਣੇ ਆਪ ਨੂੰ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ, ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭੈ ਮੈਂ ਜਾ ਕੇ ਕੱਢਤਾ। ਮੈਂ ਕਿਹਾ ਤੁਸੀਂ ਕਿਸੇ ਨੇ ਕੋਈ ਪਰਵਾਹ ਨਹੀਂ ਕਰਨੀ, ਤੁਹਾਡਾ ਭਰਾ ਇੱਥੇ ਆ ਗਿਆ ਹੁਣ। ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮਦੀਆਂ ਚੱਲਦੀਆਂ ਸੀ ਕਿ ਇਹਨੂੰ ਫੜਾ ਦੇ, ਇਹਨੂੰ ਛਡਾ ਦੇ, ਐਂ ਕਰਦੇ, ਜੇ ਕਰਦੇ, ਉਹ ਕੰਮ ਖਤਮ।
ਹੋਰ ਕਿਆ ਉਹਨਾਂ ਨੇ
ਇਹ ਕਦੇ ਜ਼ਿੰਦਗੀ 'ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ।
ਉਹ ਕਹਿੰਦੇ ਹੁਣ ਕੱਟ ਕਰਕੇ ਵਿਖਾਵੇ, ਉਹ ਅੱਗੇ ਵੀ ਦੋ ਤਿੰਨ ਵਾਰੀ ਕੱਟ ਕੀਤੇ, ਹੁਣ ਕੱਟ ਕਰਕੇ ਵਿਖਾਵੇ।
ਇਕੱਠ ਕਰ ਦਾਂਗੇ, ਇਹ ਕਿਹੜਾ ਕੰਮ ਹੈ? ਦੱਸੋ ਤੁਸੀਂ ਕਿੱਦਣ ਕਰਨਾ? ਸਵੇਰੇ ਕਰ ਦਈਏ?
ਸੀਐਮ ਸਾਹਿਬ ਕੋਲ ਆਓ ਟਾਈਮ ਨਹੀਂ, ਸੀਐਮ ਸਾਹਿਬ ਕੋਲ ਆਓ।
ਅੱਛਾ, ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ, ਇਹ ਕੀ ਰਿਫਲੈਕਟ ਕਰਦਾ ਜੀ ਤੁਹਾਨੂੰ?
ਹਾਂ, ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ ਨੂੰ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਤਲਵੀਰ ਜੀ,
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ? ਦੱਸੋ, ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਉਹ ਕੱਲ ਦਾ?
ਵੀਰ ਜੀ, ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ, ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਬੀਰ ਬਾਦਲ ਸਾਹਿਬ ਨਾਲ, ਆਪਸ ਰਿਲੇਸ਼ਨ ਕਿਵੇਂ ਆ? ਤੁਸੀਂ ਤੇ ਅੰਦਰ ਦੀ ਜਾਣਦੇ, ਦੱਸੋ ਮਾੜਾ ਮੋਟਾ ਠੀਕ ਹੈ ਨਾ?
ਕਿੰਨੇ ਪਾਈ ਫੋਟੋ?
ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਰਿਲੇਸ਼ਨ ਕੀ ਹਾਂ, ਕਿਦਾਂ ਦੇ ਰਿਲੇਸ਼ਨ ਆ?
ਆਪਸੀ ਮਿਲਦੇ ਹੋਏ ਜੀ।
ਮਜੀਠੀਆ ਸਾਹਿਬ ਦੇ ਬਾਹਰ ਆਉਣ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ।
ਕਾਰਨ
ਬਹੁਤ ਵਧੀਆ ਪੂਰਾ ਦੱਸੋ ਦੱਸੋ ਗਿੱਲ ਸਾਹਿਬ
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ
ਨਹੀਂ, ਉਹ ਤੁਸੀਂ ਦੱਸੋ ਨਾ।
ਨਾਲ ਰਹੇ ਜੇ ਯਾਰ, ਪੂਰੀ ਗੱਲ ਦੱਸਿਆ ਕਰੋ।
ਹੈ?
ਪੂਰੀ ਗੱਲ ਕਰ।
ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ। ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਈ ਉਦੋਂ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲੈ ਕੇ ਜਨਤਕ ਕੀਤੇ। ਸੋ ਇਸ ਕਰਕੇ ਵੇਖੋ, ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਖਤਰਾ।
ਗਿੱਲ ਸਾਹਿਬ, ਇੱਕ ਗੱਲ ਹੋਰ ਪੁੱਛਣੀ ਹੈ, ਜਿਸ ਤਰ੍ਹਾਂ ਭਗਵੰਤ ਮਾਨ ਉਹਨਾਂ ਨੇ ਡੇਰਾ ਮੁਖੀ ਦੇ ਬਾਰੇ ਕੀਤੀ ਟਿੱਪਣੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤਲਬੀਰ ਜੀ, ਤਲਬੀਰ ਜੀ,
ਨਹੀਂ ਦੇਖੋ, ਉਹ 'ਚ ਟਿੱਪਣੀ ਕੋਈ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ, ਕੋਈ ਗਲਤ ਗੱਲ ਕਹੀ ਹੈ ਕੋਈ?
ਤਲਬੀਰ ਜੀ,
ਮਤਲਬ ਵੇਖੋ, ਅਸੀਂ ਤੇ ਸਾਰਿਆਂ ਦਾ ਸਤਿਕਾਰ।
ਮੁਲਾਕਾਤੀ ਜੱਜ ਬਣ ਜਾਣ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ।
ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ 'ਚ ਕੋਈ ਗਲਤ ਤਾਂ ਨਹੀਂ ਕਹੀ, ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਲਿਖਿਆ। ਤੇ ਅੱਛਾ, ਤੁਹਾਨੂੰ ਕੀ ਲੱਗਦਾ? ਤੁਸੀਂ ਦੱਸੋ ਕੀ ਲੱਗਾ?
ਕਿਵੇਂ ਦੇਖਦੇ, ਦੋ ਵਾਰੀ ਮੁਲਾਕਾਤਾਂ ਹੋਈਆਂ ਨੇ?
ਦੱਸੋ।
ਉਹ ਖੁਦ ਕਰੇ ਮੇਰੇ ਨਹੀਂ,
ਮੈਂ ਹੁਣ
ਤਲਬੀਰ ਜੀ,
ਵਿਰੋਧੀ ਧਿਰਾਂ ਬਹੁਤ ਜ਼ਿਆਦਾ ਟਿੱਪਣੀਆਂ ਕਰ ਰਹੀਆਂ ਤੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਉਹ ਬੜਾ ਨਿੰਦਣਯੋਗ ਹੈ।
ਕਿਹੜਾ ਵਿਰੋਧੀ ਧਿਰ ਦਾ ਕਿਹੜਾ?
ਸਰ, ਬੀਜੇਪੀ ਵੀ ਕਹਿ ਰਹੀ ਹੈ।
ਬੀਜੇਪੀ ਵਾਲੇ ਕਰ ਰਹੇ ਨੇ ਜੀ।
ਤੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤੇ ਕਰੂਗੀ ਕਰੂਗੀ।
ਬਿੱਟੂ ਵੀ ਕਰ ਰਹੇ ਜੀ, ਬਿੱਟੂ ਵੀ ਕਰ ਰਹੇ ਜੀ।
ਨਹੀਂ
ਬੀਜੇਪੀ ਨੇ ਕੀ ਕਰਾਇਆ
ਅੱਛਾ, ਤੁਸੀਂ ਮੰਨਦੇ ਹੋ
ਕੀ ਕਰਾਇਆ ਜੀ ਬੀਜੇਪੀ
ਜੀ ਦੱਸੋ ਨਾ?
ਬੀਜੇਪੀ ਨੇ ਕੀ ਕਰਾਇਆ ਜੀ?
ਨੇ? ਕੀ ਕਰਾਇਆ ਬੀਜੇਪੀ ਨੇ?
ਬੀਜੇਪੀ ਨੇ ਕੀ ਕਰਾਇਆ ਦੱਸੋ।
ਇਹਦੇ ਬਾਰੇ ਥੋੜਾ ਕਲੀਅਰ ਕਰ ਦਿਓ, ਬੀਜੇਪੀ ਨੇ ਕੀ ਕਰਾਇਆ?
ਨਹੀਂ, ਵੇਖੋ, ਮੈਂ ਇਹ ਗੱਲ ਕਹਿ ਦਿੰਦਾ ਕਲੀਅਰ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬੈਠੇ ਹਾਂ, ਤੁਸੀਂ ਹੁਣ ਗੱਲ ਵਿੱਚ ਛੇੜਤੀ ਹੈ। ਮੈਨੂੰ ਤਾਂ ਪਹਿਲਾਂ ਪਤਾ ਸੀ, ਮੈਂ ਆਪ ਗੱਲ ਕਿਸੇ ਹੋਰ ਮੁੱਦੇ ਤੇ ਬੈਠੇ, ਗੱਲ ਇਹ ਛੇੜ ਪੈਣੀ ਹੈ।
ਤਲਬੀਰ
ਬਾਕੀ ਵੇਖੋ, ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ,
ਕੀ ਆ?
ਤਲਬੀਰ ਜੀ, ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ, ਕੋਈ ਚਿੱਟੇ ਦੀ ਤਸਕਰੀ 'ਚ ਕੋਈ ਹੱਕ ਨਹੀਂ, ਉਹਨਾਂ ਨੇ ਕਲੀਅਰ
ਤੁਹਾਨੂੰ ਪਤਾ ਹੀ।
ਸਿਰੇ ਤੋਂ ਨਕਾਰਤਾ ਉਹਨਾਂ ਨੇ।
ਕਲੀਨ ਚਿੱਟ ਦਿੱਤੀ
ਕਲੀਨ ਚਿੱਟ ਇਹਨਾਂ ਨੂੰ ਦਿੱਤੀ ਹੈ।
ਤੁਹਾਡੀ ਤੇ ਇੱਕ ਮਿੰਟ,
ਇਸ ਨੂੰ ਕਿਵੇਂ
ਨਹੀਂ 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 ਨਹੀਂ, ਵੇਖੋ ਵੇਖੋ, ਇਹ ਕੋਰਟ ਦਾ ਫੈਸਲਾ ਵਾ।
ਤੁਹਾਡੀ ਤੇ ਗਵਾਹੀ ਵੀ ਹੋਈ ਹੈ।
ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ, ਪਰ ਇਹ ਤਾਂ ਕੋਰਟ ਨੇ ਫੈਸਲਾ ਕਰਨਾ, ਬਾਬਾ ਜੀ ਨੇ ਨਹੀਂ ਕਰਨਾ। ਬਾਬਾ ਜੀ ਬਹੁਤ ਸਤਿਕਾਰਯੋਗ ਨੇ, ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ, ਪਰ ਇਹ ਤਾਂ ਕੋਰਟ ਨੇ ਫੈਸਲਾ ਕਰਨਾ ਨਾ ਕਿ ਗੁਨਾਹਗਾਰ ਕੌਣ ਹੈ ਤੇ ਨਹੀਂ, ਕੌਣ ਬੇਗੁਨਾਹ ਵਾ, ਇਹ ਤਾਂ ਕੋਰਟ ਦਾ ਫੈਸਲਾ।
ਬਾਬਾ ਜੀ ਜੋ ਕਹਿ ਕੇ ਠੀਕ ਹੈ ਜੀ।
ਉਹ ਕਹਿੰਦੇ ਸਰਕਾਰ ਦੇ ਦੋ ਟੁੱਕ ਨੇ।
ਬਸ ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ? ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ?
ਹੈਂ,
ਮਜੀਠੀਆ ਸਾਹਿਬ ਬੇਕਸੂਰ ਨੇ, ਇੱਕ ਪਾਸੇ ਗੱਲ ਕਰ ਲਈ।
ਬੇਕਸੂਰ ਇੱਕ ਤਰਫਾ ਬਿਆਨ ਦੇ ਗਏ।
ਬਿਲਕੁਲ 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 ਬਿਲਕੁਲ।
ਚਰਚਾਵਾਂ ਨੇ ਕਿ ਬੀਜੇਪੀ ਦੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ।
ਹਾਂਜੀ,
ਚਰਚਾਵਾਂ ਨੇ ਕਿ ਮਜੀਠੀਆ ਸ਼ਾਮਿਲ ਹੋ ਰਹੇ ਬੀਜੇਪੀ।
ਨਵੀਂ ਪਾਰਟੀ ਬਣਾਉਂਦੀ ਚਰਚਾ ਜੀ।
ਕੁਛ ਨਾ ਕੁਛ ਹੋਊਗਾ, ਪੱਕਾ ਹੋਊਗਾ।
ਅੱਛਾ, ਉਹ ਕੀ ਇੱਕ ਡਾਇਲੌਗ ਇੱਕ ਕੱਲ੍ਹ ਉਹਨਾਂ ਨੇ।
ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ, ਇਹ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ, ਇਹਦੇ ਵਿੱਚੋਂ ਜੇ ਬਹੁਤ ਕੁਛ ਆਉਣ ਵਾਲੇ ਦਿਨਾਂ 'ਚੋਂ ਨਿਕਲ ਕੇ ਬਾਹਰ ਆ ਰਿਹਾ, ਤੁਸੀਂ ਵੇਖੋਗੇ ਜੀ।
ਇੱਕ ਮਿੰਟ ਭਾਈ, ਸੁਣ ਲੈਂਦੇ।
ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ, ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ। ਆਹ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਅਜੇ ਬਹੁਤ ਕੁਛ ਅੱਗੇ ਆਊਗਾ, ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ, ਆਊਗਾ।
ਗੱਠਜੋੜ ਹੋਊਗਾ ਜੀ ਬੀਜੇਪੀ ਨਾਲ?
ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ।
ਜੇ ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਲੱਗਦਾ।
ਨਹੀਂ, ਹੁਣ ਇਹ ਚਾਹੇ ਬਾਬਾ ਜੀ ਦੱਸ ਸਕਦੇ ਆ, ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ।
ਅੱਛਾ, ਸਰਕਾਰ ਦੇ ਦੋ,
ਰਵਨੀਤ ਬਿੱਟੂ ਤੇ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠਜੋੜ ਨਹੀਂ ਕਰਨਾ।
ਅੱਛਾ, ਇੱਕ ਹੋਰ ਚੀਜ਼ ਉਹਨਾਂ ਨੇ ਕਿਹਾ ਸਰਕਾਰ ਦੇ ਦੋ ਟੁੱਕ ਨੇ, ਜਿਹੜਾ ਮਤਲਬ ਉਹਨਾਂ ਨੇ ਗੱਲ ਕਹੀ ਕੱਲ ਬਿਕਰਮ ਮਜੀਠੀਆ ਨੇ, ਤੁਹਾਡੇ ਤੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੁੱਕ ਪਾਤਾ, ਕੋਈ ਇਹੋ ਜਿਹੀ ਗੱਲ ਕੀਤੀ ਖਰੇ?
ਜੀ ਜੀ ਜੀ, ਉਹ ਟੁੱਕ ਪਾਇਆ, ਦੋ ਟੁੱਕ ਪਾਏ ਆ।
ਉਹਦਾ ਨਹੀਂ ਦੋ ਟੁੱਕ ਪਾਤੇ ਤੇ ਇਹ ਉਧਰ ਚਲੇ ਗਏ। ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਿਤਾ, ਭਾਈ ਮੇਰੇ ਪਰਿਵਾਰ ਨੇ ਕਦੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ, ਮੇਰੇ ਪਰਿਵਾਰ ਨੇ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੁੱਕਾਂ ਤੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ, ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ, ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕੁ ਖਰੀਦ ਛੱਡਿਆ ਵੀ। ਮੈਂ ਇਹਦੇ ਨਾਲ ਰਿਹਾ, ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਮੈਨੂੰ ਆਪਣੇ ਆਪ ਤੇ ਮਾਣ ਹੁੰਦਾ, ਮੈਂ ਜਿੱਥੇ ਕੰਮ ਕਰਦਾ ਨਾ ਆਪਦੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਕਦੇ ਇਹਨਾਂ ਵਾਂਗੂ ਰੋਟੀਆਂ ਰਾਟੀਆਂ ਖਵਾ ਕੇ ਸੱਜੇ ਖੱਬੇ ਯਾਰੀਆਂ ਨਹੀਂ ਭਾਲ ਕੇ ਕਰਦਾ।
ਜਿਹੜਾ ਜਿਹੜਾ ਸੀਐਮ ਨੂੰ ਚੈਲੰਜ ਕੀਤਾ ਗਿਆ ਕਿ ਮਜੀਠੇ ਤੋਂ ਚੋਣ ਲੜਨ ਜੇ ਦਮ ਹੈ, ਉਹਨੂੰ ਕਿੱਦਾਂ ਦੇਖਦੇ?
ਕੌਣ ਕਰਦਾ ਚੈਲੰਜ?
ਕੱਲ ਵਿਕਰਮ ਮਜੀਠੀਆ ਨੇ ਕਿਹਾ ਬੱਲੇ।
ਮਜੀਠੀਆ ਸਾਹਿਬ ਨੇ ਕੀਤਾ।
ਮੈਂ ਹੈਗਾ ਵਾ, ਉਹਨੂੰ ਸੀਐਮ ਨੂੰ ਕੀ ਲੋੜ ਆ ਉੱਥੇ ਆ ਕੇ ਇਲੈਕਸ਼ਨ ਲੜਨ ਦੀ, ਜੋ ਮੈਂ ਬੈਠਾ ਵਾਂ। ਕਮਾਲ ਹੋ ਗਈ ਯਾਰ ਲੜਾਈ ਤੇ।
ਤਲਬੀਰ ਜੀ, ਜਾਖੜ ਸਾਹਿਬ ਕਹਿੰਦੇ,
ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ, ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ, ਤਾਂ ਕਿ ਮੈਦਾਨ 'ਚ ਲੜਾਈ ਲੜੀਏ, ਤਗੜੇ ਹੋ ਕੇ ਲੜੀਏ ਦੋਵੇਂ ਭਰਾ, ਪਤਾ ਲੱਗੇ ਐਤਕੀ ਫਿਰ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਐਤਕੀ।
ਅਜੇ ਵੀ ਭਰਾ ਹੀ ਹੈ
ਜਾਖੜ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ।
<laughs> ਸਹੀ ਗੱਲ ਹੈ, ਫਿਰ ਗੱਲ ਤਾਂ ਸਹੀ ਹੋ ਗਈ।
ਮਤਲਬ ਭਰਾਚਾਰੀ ਬਣੀ ਰਹੂਗੀ ਨਾ ਤਲਬੀਰ ਭਾਜੀ?
ਹਾਂਜੀ,
ਦੋਵੇਂ ਕਿਹਾ ਭਰਾਚਾਰੀ ਬਣੀ ਰਹੂਗੀ ਨਾ,
ਨਹੀਂ ਅਸੀਂ ਤਾਂ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਹਾਂ, ਕਦੀ ਮੂੰਹ 'ਚ ਮਾੜਾ ਨਹੀਂ ਕੱਢਿਆ ਕਿਸੇ ਨੂੰ ਬੋਲ।
ਪਰ ਉਹ ਕੱਢ ਜਾਂਦੇ ਆ।
ਅੱਛਾ, ਪਰ ਕੱਲ ਜਿਸ ਤਰੀਕੇ
ਕੋਈ ਨਹੀਂ ਕੱਢਣਗੇ ਫਿਰ ਅਸੀਂ ਵੀ ਕੱਢ ਦਾਂਗੇ,
ਰੋਡ ਸ਼ੋਅ ਬੜਾ ਤਗੜਾ ਪਲਾਨ ਕਰ ਰਹੇ ਮਜੀਠੇ ਦਾ ਗੋਲਡਨ ਗੇਟ ਤੋਂ।
ਲੱਗ ਜੂ ਪਤਾ।
ਲੱਗ ਜੂ ਪਤਾ।
ਅੱਛਾ, ਇੱਕ ਗੱਲ ਹੋਰ,
ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ, ਸਾਰੇ ਪੰਜਾਬ ਦੇ। ਤੁਸੀਂ ਕੱਲ ਹੀ ਵੇਖ ਲਿਆ ਕਿੰਨਾ ਇਕੱਠ ਸੀ ਉੱਥੇ।
ਵੱਡੀ ਲੀਡਰਸ਼ਿਪ ਗਾਇਬ ਸੀ, ਵੱਡੀ ਲੀਡਰਸ਼ਿਪ ਨਹੀਂ ਸੀਗੀ ਉਹ।
ਹੈਂ, ਵੱਡੀ ਲੀਡਰਸ਼ਿਪ ਨੂੰ ਤੇ ਇਹਨੇ ਮਾਰਤਾ ਤੇ ਉਹਨਾਂ ਕੀ ਲੈਣਾ ਹੋਣਾ। ਭੁੰਦੜ ਸਾਹਿਬ ਦਾ ਬਿਆਨ ਸੁਣਦਾ ਹੈ ਨਾ ਇੱਕ ਦਿਨ, ਭੁੰਦੜ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਏ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ, ਇੱਕ ਤੇ ਇੱਕ 11 ਹੋਏ ਨੇ।
ਅੱਛਾ ਜਿਹੜਾ
ਮੈਂ ਕਿਹਾ ਤੁਸੀਂ ਕਦੀ ਮਜੀਠੀਏ ਨੂੰ ਆਪਦੇ ਹਲਕੇ 'ਚ ਵੜਨ ਨਹੀਂ ਦਿੱਤਾ। ਉਦੋਂ ਦੇ ਆਂਦੇ ਸੁਖ ਬਾਦਲ ਸਾਹਿਬ ਨੂੰ ਕਿ ਸਾਡੇ ਹਲਕਿਆਂ 'ਚ ਕੀ ਲੈਣਾ ਆਉਂਦਾ। ਈਵਨ ਇੱਥੋਂ ਤੱਕ ਕਹਿੰਦੇ ਵਿਆਹ ਸ਼ਗਨ ਤੇ ਵੀ ਨਹੀਂ ਜਾਣ ਦਿੰਦੇ ਜਦੋਂ ਯੂਥ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ, ਕਹਿੰਦੇ ਇਹ ਸਾਡੇ ਹਲਕੇ 'ਚ ਨਹੀਂ ਵੜਨਾ ਚਾਹੀਦਾ। ਤੇ ਫਿਰ ਤੁਹਾਡੇ ਇੱਕ ਇੱਕ 11 ਦਾ ਕੀ ਫਰਕ ਪੈ ਜਾਊਗਾ ਜੀ?
ਤੁਸੀਂ ਬਿਕਰਮ ਮਜੀਠੀਆ ਦੇ ਉਹ ਕਿੰਨਾ ਕੁ ਵੱਡਾ ਚੈਲੰਜ ਸਮਝਦੇ ਹੋ ਆਪਣੇ ਹਲਕੇ?
ਮੈਂ ਨਹੀਂ ਵੇਖੋ, ਮੈਂ ਕੋਈ ਚੈਲੰਜ ਚੁਲੇਂਜ ਨਹੀਂ ਸਮਝਦਾ।
ਹਾਂ,
ਹਰ ਬੰਦੇ ਦਾ ਇੱਕ ਟਾਈਮ ਹੁੰਦਾ, ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ, ਹੁਣ ਇਹਨਾਂ ਦਾ ਕੋਈ ਟਾਈਮ ਨਹੀਂ। ਮੇਰੀ ਗੱਲ ਸੁਣੋ, ਕੱਲਾ ਮਜੀਠਾ ਹਲਕਾ ਹੀ ਜਿੱਤਿਆ ਸੀ ਨਾ, ਜੇ ਵੱਡੀ ਲੀਡ ਨਾਲ ਐਤਕੀ ਜਿੱਤਿਆ ਤੇ ਵੱਡਾ ਕੱਲਾ ਮਜੀਠਾ ਹਲਕਾ। ਆਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਵਾਂ ਚੋਂ ਤਿੰਨ ਅਸੀਂ ਜਿੱਤ ਗਏ ਆ, ਇੱਕ ਇਹ ਜਿੱਤੇ ਆ। ਕੋਈ ਉੱਥੇ ਤੁਸੀਂ ਵੀ ਇੱਥੇ ਰਹੇ ਹੋ, ਕੋਈ ਬੰਦਾ ਕਹਿ ਦੇਵੇ ਉੱਥੇ ਧੱਕਾ ਹੋਇਆ, ਕੋਈ ਉੱਥੇ ਬੂਥ ਕੈਪਚਰਿੰਗ ਹੋਈ ਆ, ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ। ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ, ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਵ ਕੌਰ ਹੋਣਾ ਨੇ ਪ੍ਰਚਾਰ ਕੀਤਾ, ਉਹਨਾਂ ਦੀ ਟੀਮ ਹੀ ਲੱਗੀ, ਮੇਰੀ ਟੀਮ ਹੀ ਲੱਗੀ, ਲੋਕਾਂ ਨੇ ਵੋਟਾਂ ਸਾਨੂੰ ਪਾ ਦਿੱਤੀਆਂ, ਅਸੀਂ ਜਿੱਤ ਗਏ।
ਲੱਗਦਾ ਨਹੀਂ ਕਿ ਜਿੱਦਾਂ ਸਿੱਧੂ ਸਾਹਿਬ ਤੇ ਮਜੀਠੀਆ ਆਪਸ ਵਿੱਚ ਲੜਦੇ ਸੀ, ਪਰ ਬਾਜੀ ਤੀਜੀ ਧਿਰ ਮਾਰ ਗਿਆ ਸੀ।
ਅੱਛਾ, ਉਹ ਕਹਿੰਦੇ ਰੰਗੇ।
ਲੱਗਦਾ ਕਿ ਮਜੀਠੇ ਹਲਕੇ ਦੇ ਵਿੱਚ ਤੁਸੀਂ ਆਪਸ ਵਿੱਚ ਲੜ ਰਹੇ ਹੋ, ਬਾਜੀ ਕੋਈ ਤੀਜੀ ਧਿਰ ਆ ਕੇ ਮਾਰ
ਮਜੀਠੀਆ ਤੇ ਸਿੱਧੂ ਲੜਦੇ ਤੇ ਤੀਜੀ ਧਿਰ ਬਾਜੀ ਮਾਰ ਗਈ। ਨਹੀਂ, ਵੋਟਾਂ ਤੇ ਲੋਕਾਂ ਨੇ ਪਾਉਣੀਆਂ ਚ ਬਾਜੀ ਬੂਜੀ ਵਾਲੀ ਤੇ ਗੱਲ ਹੀ ਕੋਈ ਨਹੀਂ। ਤੀਜੀ ਧਿਰ ਤੇ ਉੱਥੇ ਅੱਗੇ ਇਹਨਾਂ ਨਾਲ ਰਲੀ ਆ, ਕਾਂਗਰਸ ਤੇ ਇਹਨਾਂ ਨਾਲ ਰਲੀ ਐਤਕੀ ਬਾਈਕਾਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਬਾਈਕਾਟ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤੇ ਫਿਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ, ਅਸੀਂ ਜਿੱਤ ਕੇ ਆਏ ਉੱਥੋਂ।
ਅੱਛਾ, ਇੱਕ ਉਹ ਵਰਡ ਕਿਹਾ
ਤੁਸੀਂ ਪਤਾ ਹੀ ਆ ਕਾਂਗਰਸ ਨੇ ਬਾਈਕਾਟ ਕੀਤਾ ਐਤਕੀ ਮਜੀਠੇ ਹਲਕੇ 'ਚ ਕਾਂਗਰਸ ਦਾ ਬਾਈਕਾਟ ਸੀਗਾ, ਬਿਲਕੁਲ ਠੋਕ ਕੇ ਜੀ, ਮੇਰੇ ਕੋਲ ਪ੍ਰੂਫ ਸਬੂਤ ਆ।
ਕਾਂਗਰਸ ਨਾਲ ਹੀ ਇਹਨਾਂ ਦੇ Akali Dal ਦੇ। ਕਰੋ ਪੇਸ਼ ਕਿਰਨ, ਹੁਣ ਟਾਈਮ ਕਿਹੜਾ ਰਹਿ ਗਿਆ, ਆ ਗਿਆ।
ਮੈਂ ਉਦੋਂ ਤੁਹਾਨੂੰ ਉੱਥੇ ਕਾਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਤੇ ਦਿੱਤੀਆਂ ਸੀ, ਆਟੋਆਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ, ਝੰਡੀ ਅਕਾਲੀ ਦਲ ਦੀ ਲੱਗੀ ਹੁੰਦੀ। ਇਹਤੋਂ ਵੱਧ ਹੋਰ ਕੀ ਪ੍ਰੂਫ ਸਬੂਤ ਹੈ ਜੀ? ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ, ਉਹ ਅਕਾਲੀ ਦਲ ਦਾ ਬੂਥ ਲਾ ਕੇ ਬੈਠੇ ਸੀ ਉੱਥੇ।
ਬਿਕਰਮ ਮਜੀਠੀਆ ਨੇ।
ਠੀਕ ਹੈ ਸਰ।
ਅੱਛਾ, ਬਿਕਰਮ ਮਜੀਠੀਆ ਨੇ ਬੜਾ ਧੰਨਵਾਦ ਕੀਤਾ ਸੁਖਪਾਲ ਖਹਿਰਾ, ਤਰੁਣ ਚੁੱਘ, ਸੁਨੀਲ ਜਾਖੜ, ਇਹਨਾਂ ਨੂੰ ਕਿਵੇਂ ਵੇਖਦੇ ਹੋ?
ਆਸ਼ੂ ਦਾ ਪਰ।
ਦੇਖੋ, ਤੇ ਹੁਣ ਕੱਲ ਧੰਨਵਾਦ ਕੀਤਾ,
ਹਾਂ
ਹਾਂਜੀ,
ਅੱਜ ਤੋਂ 4 ਸਾਲ 5 ਸਾਲ ਪਿਛਾਂਹ ਚੱਲ ਜਾਓ, ਇਹਨਾਂ ਦੀਆਂ ਆਈਡੀਆਂ ਖੋਲ ਕੇ ਵੇਖ ਲਓ।
ਬਾਦਲ ਸਾਹਿਬ ਦਾ ਕੀ?
ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕੱਢਦੇ ਹੁੰਦੇ ਕਿ ਇਹਨਾਂ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ।
ਬਾਦਲ ਸਾਹਿਬ ਦਾ ਵਾਵਾ ਕੀ ਨਾਂ ਲਿਆ ਸੁਖਬੀਰ ਬਾਦਲ ਸਾਹਿਬ ਦਾ ਵਾਵਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀਤਾ ਧੰਨਵਾਦ, ਉੱਤੇ ਕਹਿਣਾ ਚਾਹੁੰਦੇ ਜੀ?
ਉਹ ਤੇ ਚੇਤਾ ਕਰਾਤਾ, ਨਹੀਂ ਤੇ ਸ਼ਾਇਦ ਹੋਣਾ ਹੀ ਨਹੀਂ। ਉਧਰੋਂ ਤੇ ਤੁਹਾਨੂੰ ਮੈਂ ਅੱਗੇ ਆਖਣ ਦਿਆਂ ਕਿ ਉਧਰ ਕੰਮ।
ਤਲਬੀਰ ਭਾਜੀ, ਤਲਬੀਰ ਭਾਜੀ, ਸਰਕਾਰ ਤੁਹਾਡੀ ਹੈ, ਐਮਐਲਏ ਅਕਾਲੀ ਦਲ ਦਾ ਵਾ।
ਹਾਂਜੀ,
ਜਦੋਂ ਮਜੀਠੇ ਨੂੰ ਜਾਓ, ਰਾਹ 'ਚ ਗੰਦਗੀ ਦੇ ਢੇਰ ਬੜੇ ਲੱਗੇ ਆ, ਸਫਾਈ ਹੈ ਨਹੀਂ ਰੋਡ ਦੇ ਉੱਤੇ, ਨਾਗਾ ਤੋਂ ਸ਼ੁਰੂ ਹੋ ਜਾਓ।
ਹਾਂਜੀ ਹਾਂਜੀ ਹਾਂਜੀ, ਕਰਾ ਰਹੇ ਆ।
ਕਾਰਨ ਕੀ?
ਅੱਛਾ, ਤੁਹਾਨੂੰ ਇਹ ਸੜਕ ਨਹੀਂ ਦਿਖੀ?
ਸੜਕ ਤੇ ਦਿਸੀ ਆ, ਪਰ ਮੈਂ ਉਹੀ ਕਹਿੰਦਾ ਸੜਕ ਤੇ ਵੀ ਨਵੀਂ ਬਣਾਤੀ ਆ, ਪਰ ਰੋੜੀ ਦੇ ਢੇਰ ਬੜੇ ਲੱਗੇ ਉੱਤੇ।
ਹਾਂ ਹਾਂ, ਤਾਂ ਫੇਰ ਉਹਦਾ ਤੇ ਧੰਨਵਾਦ ਕਰ ਦੋ ਨਾ, ਜਿਹੜੀ ਚੀਜ਼ ਕਰੋੜਾਂ ਰੁਪਈਏ ਲਾ ਕੇ ਬਣੀ ਆ, ਉਹਦਾ ਜਿਹੜਾ ਗੰਦਗੀ ਤੇ ਧੰਨਵਾਦ ਉਹ ਵੀ ਆਪਾਂ ਕਰ ਦੇਣਾ, ਉਹ ਵੀ ਚੁੱਕ ਦਾਂਗੇ ਢੇਰ ਫੁੱਟ ਸਾਰੇ ਆਪਾਂ।
Talbir ਜੀ, ਇੱਕ ਵਰਡ ਯੂਜ਼ ਕੀਤਾ ਰੰਗੇ ਬਿੱਲੇ, ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ, ਉਹਨੂੰ ਕਿਵੇਂ ਵੇਖਦੇ?
ਹਾਂਜੀ। ਅੱਛਾ, ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ, ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਏ ਆ। ਮਤਲਬ ਇਹ ਕੀ ਚਾਹੁੰਦੇ ਆ ਫਿਰ? ਰੱਜੇ ਪੁੱਜੇ ਚਾਹੀਦੇ ਆ ਸਿਆਸਤ ਦੇ ਵਿੱਚ, ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ।
ਉਹ ਕਹਿੰਦੇ ਜੀ ਮੈਨੂੰ ਮੂਸੇਵਾਲਾ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਮਰਵਾਉਣਾ ਚਾਹੁੰਦੀ ਹੈ।
ਉਹ ਕਿਉਂ
ਖਤਰਾ ਕਹਿੰਦੇ ਸਰ,
ਕਹਿੰਦੇ ਖਤਰਾ, ਕਹਿੰਦੇ ਮੈਨੂੰ ਮਰਵਾਉਣਾ ਚਾਹੁੰਦੀ ਆਮ ਆਦਮੀ ਪਾਰਟੀ।
ਨਹੀਂ, ਕਿਹੜੀ ਗੱਲੋਂ? ਉਹ ਦੱਸਣ ਨਾ, ਉਹਦਾ ਕਾਰਨ ਵੀ ਦੱਸਣ।
ਉਹ ਕਹਿੰਦੇ ਜਿਸ ਤਰ੍ਹਾਂ ਕਹਿੰਦੇ ਮੈਂ ਇਹਨਾਂ ਦੇ,
ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਾਉਣਾ ਚਾਹੁੰਦੇ, ਉਹਦਾ ਕਾਰਨ ਦੱਸਣ।
ਕਿਉਂਕਿ ਬਾਈ ਸਰਕਾਰ ਦੇ ਖਿਲਾਫ ਬੋਲਦਾ, ਹੋਰ ਕੋਈ ਬੋਲਦੇ ਨਹੀਂ ਸਰਕਾਰ ਦੇ ਖਿਲਾਫ।
ਤੇ ਕਿਉਂ ਨਹੀਂ ਸਾਰੇ ਬੋਲਣ ਦੇ ਆ ਜੀ? ਕਿਹੜਾ ਨਹੀਂ ਬੋਲਦਾ? ਵੇਖੋ, ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ ਉਹਨੇ ਬੋਲਣਾ ਹੀ ਹੁੰਦਾ।
ਪਰ ਇਹ ਆਰੋਪ ਜਿਹੜਾ
ਇਹ ਤਾਂ ਸਾਰੇ ਬੋਲਦੇ ਆ, ਸੁਖਬੀਰ ਬਾਦਲ ਵੀ ਬੋਲਦਾ ਆ, ਸੁੱਖੀ ਰੰਧਾਵੇ ਹੋਣੀ ਬੋਲਦੇ ਆ, ਪ੍ਰਤਾਪ ਸਿੰਘ ਬਾਜਵਾ ਬੋਲਦਾ, ਰਾਜਾ ਵੜਿੰਗ ਬੋਲਦਾ।
ਮਰਵਾਉਣ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਾਉਣਾ ਚਾਹੁੰਦੀ ਹੈ?
ਗਿੱਲ ਸਾਹਿਬ, ਉਹਨਾਂ ਨੇ ਇਹ ਵੀ
ਐਵੇਂ ਆਪਣੇ ਆਪ ਨੂੰ ਕਹੀ ਜਾਣਾ ਮੈਨੂੰ ਖਤਰਾ, ਮੈਨੂੰ ਖਤਰਾ। ਗੱਲ ਪਤਾ ਕੀ ਆ? ਗੱਲ ਇਹ ਆ ਕਿ ਪਹਿਲਾਂ ਰਹੀ ਸਿਕਿਉਰਿਟੀ ਬੜੀ, ਹੁਣ ਜਿੰਨਾ ਕੋ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕੁ ਸਿਕਿਉਰਿਟੀ ਬਣਦੀ ਆ ਉਹਨਾਂ ਨੂੰ ਮਿਲੀ ਆ, ਅਜੇ ਵੀ ਮੈਂ ਸਮਝਦਾ ਵੱਧ ਮਿਲੀ ਆ।
ਗਿੱਲ ਸਾਹਿਬ, ਉਹ ਮਜੀਠੀਆ ਸਾਹਿਬ ਵੀ ਕਹਿੰਦੇ ਵੀ ਜੋ ਕਮਾਲ ਆ ਬਾਬਾ ਜੀ ਦੀ ਜਾਦੂ ਦੀ ਜੱਫੀ ਦਾ ਕਮਾਲ ਹੋਇਆ ਤੇ ਜਿਹਦੇ ਕਰਕੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਮੈਨੂੰ ਮਿਲਿਆ।
ਚਲੋ ਚੰਗੀ ਗੱਲ, ਵਧੀਆ ਹੋ ਗਿਆ, ਆਸ਼ੀਰਵਾਦ ਮਿਲ ਗਿਆ, ਬਾਹਰ ਆ ਗਏ ਬਾਬਾ ਜੀ ਦੀ ਜੱਫੀ ਦੇ ਨਾਲ, ਹੋਰ ਕੀ ਚਾਹੀਦਾ?
ਤਲਵੀਰ ਭਾਜੀ, ਤਲਬੀਰ ਭਾਜੀ, ਸ਼ਹਿਰ ਵਿੱਚ ਇੱਕ ਵੱਲੇ ਵਾਲਾ ਪੁਲ, ਇੱਕ ਲੁਹਾਰਕੇ ਵਾਲਾ ਪੁਲ, ਇਹ ਬੰਦ ਪਏ ਨੇ, ਸ਼ਹਿਰ ਵਾਸਤੇ ਬੜੀ ਮੁਸੀਬਤ ਹੈ।
ਹਾਂਜੀ
ਇਹਨਾਂ ਦਾ ਕਦੋਂ ਨਿਵਾਰਨ ਹੋਏਗਾ?
ਬਿਲਕੁਲ, ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਹੈ। ਉਹ ਸੈਂਟਰ ਦਾ ਪ੍ਰੋਜੈਕਟ ਆ ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਰਾ ਜਲਦੀ, ਮਤਲਬ ਮੈਂ ਤੇ ਵੇਖਿਆ ਸੈਂਟਰ ਦਾ ਜਿੱਥੇ ਵੀ ਕੋਈ ਪ੍ਰੋਜੈਕਟ ਹੋਊਗਾ ਨਾ, ਉਹ ਸਾਡੇ ਲਈ ਮੁਸੀਬਤ ਹੀ ਬਣਿਆ ਹੋਊਗਾ। ਕਿਤੇ ਵੇਖ ਲਿਓ, ਉਹ ਤਾਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰੋ, ਸਗੋਂ ਇਹਨਾਂ ਨੂੰ ਜਿੰਨੇ ਇਹ ਫਸੇ ਆ ਤੇ ਇਹਨਾਂ ਨੂੰ ਫਸੇ ਰਹਿਣ ਦਿਓ। ਮੈਂ ਵੀ ਵੇਖੋ, ਮੇਰਾ ਵੀ ਉਧਰ ਘਰ ਆ, ਇੰਨਾ ਜਾਮ ਲੱਗਦਾ ਸਿਰਫ ਉਹਨਾਂ ਪੁਲਾਂ ਦਾ ਕਰਕੇ, ਬਹੁਤ ਜ਼ਿਆਦਾ ਜਾਮ, ਐਵੇਂ ਡੱਕੇ ਹੋਏ ਆ, ਨਾ ਕੋਈ ਗੱਲ ਨਾ ਬਾਤ।
ਤਲਬੀਰ ਜੀ, ਇੱਕ ਬੜੀ ਪੁਰਾਣੀ ਕਹਾਵਤ ਚਰਚਿਤ ਹੋਈ ਹੈ ਮਜੀਠੇ ਹਲਕੇ ਦੇ ਵਿੱਚ। ਕਹਿੰਦੇ ਸੀਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ, ਉਦੋਂ ਇੱਕ ਡਾਇਲੌਗ ਚੱਲਦਾ ਹੁੰਦਾ ਸੀਗਾ, ਕਹਿੰਦੇ ਸੀਗੇ ਸਰਪੰਚਾਂ ਨੂੰ ਫੋਨ ਕਰਕੇ ਕਿ ਸਰੋਪਾ ਖੱਟਾ ਪਾਉਣਾ ਹੈ ਕਿ ਚਿੱਟਾ ਪਾਉਣਾ ਹੈ। ਲੱਗਦਾ ਕਿ ਇਹ ਜਿਹੜੀ ਗੁੰਡਾਗਰਦੀ ਉਦੋਂ ਸੀਗੀ, ਉਹ ਹੁਣ ਵੀ ਚੱਲੇਗੀ? ਚਿੱਟੇ ਤੋਂ ਭਾਵ ਤੁਸੀਂ ਸਮਝ ਗਏ ਹੋ ਤੇ ਖੱਟੇ ਤੋਂ ਭਾਵ ਵੀ ਸਮਝ ਗਏ ਹੋ।
ਗੱਲ ਪਤਾ ਕੀ ਆ? ਗੱਲ ਇਹ ਆ ਕਿ ਚਲੋ ਚਿੱਟਾ ਪਾਉਣਾ ਜਾਂ ਖੱਟਾ ਪਾਉਣਾ, ਇੱਕ ਤਾਂ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆਉਂਦੇ ਜੀ, ਮੈਨੂੰ ਇਹ ਨਹੀਂ ਸਮਝ ਆਉਂਦੀ ਹੈ।
ਪ੍ਰੋਫੈਸ਼ਨਲ ਪੱਤਰਕਾਰ ਨੇ ਨਾ, ਪ੍ਰੋਫੈਸ਼ਨਲ ਪੱਤਰਕਾਰ ਸਵਾਲ ਹੀ ਕਰੇਗਾ ਜੀ।
ਇਹ ਚਿੱਟਾ ਸਾਫਾ ਕਿਹੜਾ ਹੁੰਦਾ ਜੀ? ਮੈਨੂੰ ਤਾਂ ਚਿੱਟੇ ਦਾ ਪਤਾ।
ਚਿੱਟਾ ਸਾਫਾ ਤੁਹਾਨੂੰ ਪਤਾ ਹੀ ਹੈ, ਜਿਹੜੇ ਪਰਚੇ ਹੋਏ ਪਹਿਲੋਂ ਸਰਪੰਚਾਂ ਦੇ।
ਅੱਛਾ, ਗੱਲ ਪਤਾ ਕੀ ਆ? ਵੇਖੋ, ਮੈਂ ਬਹੁਤ ਸਰਪੰਚ ਸ਼ਾਮਲ ਕੀਤੇ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਕੀਤੇ ਆ, ਪਰ ਮੈਂ ਕਿਸੇ ਨੂੰ ਕੋਈ ਸਰੋਪਾ ਨਹੀਂ ਪਾਇਆ। ਮੈਂ ਹੁਣ ਇੱਕ ਸਰਪੰਚ ਕਾਲੂ ਰਾਮ ਆ ਘਨਸ਼ਾਮਪੁਰ ਤੋਂ, ਉਹਨੂੰ ਮੈਂ ਸ਼ਾਮਲ ਕਰਕੇ ਆਇਆ। ਮੈਂ ਸਰੋਪਾ ਨਹੀਂ ਪਾਇਆ, ਮੈਂ ਫੋਟੋ ਲਵਾਈ ਉਹਦੇ ਘਰ ਜਾ ਕੇ। ਮੈਂ ਵੇਖੋ, ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ, ਸਰੋਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬਣਦਾ। ਲੋਕ ਜਦੋਂ ਮਨ ਬਣਾ ਲੈਣ ਨਾ, ਉਹ ਲੋਕ ਉੱਦਾਂ ਹੀ ਤੁਰ ਪੈਂਦੇ ਆ। ਮੈਂ ਅਠਵਾਲਾਂ ਤੋਂ ਸਰਜੀਤ ਸਿੰਘ, ਉਹਦੇ ਨਾਲ ਇੱਕ ਮੁੰਡਾ ਸਾਡਾ ਗੁਰਮੇਜ ਸਿੰਘ ਸਰਪੰਚ ਅਠਵਾਲ ਪਿੰਡ ਤੋਂ, ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਂ ਨਹੀਂ ਸਰੋਪਾ ਪਾਇਆ। ਉਹ ਮੈਂ ਇਹਨੂੰ ਉਹਨਾਂ ਘਰ ਸੱਦਿਆ, ਉਹਨਾਂ ਆਪਦੇ ਘਰ ਇਕੱਠ ਕੀਤਾ, ਮੇਰੇ ਨਾਲ ਤੁਰੇ। ਇਹ ਸਰੋਪਿਆਂ ਵਾਲੀ ਰਾਜਨੀਤੀ ਨਹੀਂ ਹੈ। ਆਪਾਂ ਤੇ ਵੇਖੋ, ਆਪਾਂ ਤੇ ਪਿਆਰ ਨਾਲ ਦਿਲ ਜਿੱਤਣ ਵਾਲੇ ਬੰਦੇ ਆ, ਤੇ ਲੋਕ ਮੇਰੇ ਨਾਲ ਪਿਆਰ ਨਾਲ ਤੁਰਨ ਦੇ ਆ।
32 ਕੈਮਰੇ ਲਾਤੇ ਕਹਿੰਦੇ ਜੇਲ੍ਹ ਦੇ ਵਿੱਚ, ਐਡਾ ਕਿਹੜਾ ਮੇਰੇ ਤੋਂ ਅਸੀਂ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ।
32 ਕੈਮਰੇ ਮੈਨੂੰ ਲੱਗਦਾ, ਦੱਸੋ ਬੈਰਕ 'ਚ 32 ਕੈਮਰੇ ਕਿੱਥੋਂ ਲੱਗ ਜਾਣਗੇ?
ਉਹ ਕਹਿ ਰਿਹਾ ਹਾਈ ਕੋਰਟ ਜਾ ਰਿਹਾ ਉਹ ਕਿਤੇ
ਕਹਿੰਦੇ ਗਾਰਲਿਕ ਮੇਰੇ ਅੱਗੇ ਪਿੱਛੇ ਘੁੰਮਦੀ ਸੀ,
ਹਜੇ
ਕਰਦਾ।
ਗਾਰਲਿਕ ਬ੍ਰੈਡ ਮੇਰੇ ਅੱਗੇ ਪਿੱਛੇ ਘੁੰਮਦੀ ਸੀ।
ਹਾਂ, ਤੇ ਖਾ ਲੈਣ ਫਿਰ, ਆਪਾਂ ਨੂੰ ਕੀ, ਸਾਨੂੰ ਕੀ ਪੁੱਛ ਕੀ ਹੈ? ਅਸੀਂ ਤੇ ਨਹੀਂ ਕਦੀ ਗਾਰਲਿਕ, ਆਪਾਂ ਤੇ ਸਾਦਾ ਫੁਲਕਾ ਛਕਣ ਵਾਲੇ ਬੰਦੇ ਆ।
ਕਹਿੰਦੇ ਇੱਕ ਸਰਾਣਾ ਲਾਤਾ,
ਇਹ ਗਾਰਲਿਕ ਬ੍ਰੈਡ ਵਾਲੇ ਗਾਰਲਿਕ ਬ੍ਰੈਡ ਖਾਣਗੇ, ਆਪਾਂ ਨੂੰ ਤੇ ਕਦੀ ਇਹੋ ਜਿਹਾ ਸਵਾਦ ਨਹੀਂ।
ਨਹੀਂ, ਉਹਨਾਂ ਨੇ ਕਿਹਾ ਤਰੀ ਵਾਲੇ ਬੈਂਗਣ ਵੀ ਖਾਦੇ ਜੀ।
ਕਹਿੰਦੇ ਇੱਕ ਸਰਾਣਾ,
ਹਾਂਜੀ,
ਦੋ
ਕਹਿੰਦੇ ਤਰੀ ਵਾਲੇ ਬੈਂਗਣ ਵੀ ਖਾਦੇ ਆ।
ਚਲੋ ਚੰਗੀ ਗੱਲ ਹੈ, ਜਿਹੜੀ ਚੀਜ਼ ਮਿਲਦੀ ਖਾਣੀ ਚਾਹੀਦੀ।
ਭਾਜੀ ਤਿੰਨ ਸਰਾਣੇ, ਭਾਜੀ ਤਿੰਨ ਸਰਾਣੇ
ਗਿੱਲ ਸਾਹਿਬ, ਦੋ ਸਰਾਣੇ ਸੀ, ਕਹਿੰਦੇ ਇੱਕ ਸਿਰ ਥੱਲੇ ਹੁੰਦਾ ਸੀ ਤੇ ਭਗਵੰਤ ਨਾਮ ਮਾਨ ਦਾ ਨਾਮ ਦਾ ਸਰਾਣਾ ਮੇਰੇ ਗੋਡਿਆਂ ਥੱਲੇ ਹੁੰਦਾ ਹੈ।
ਅੱਛਾ ਜੀ, ਤੇ ਸਿਰ ਥੱਲੇ ਕਿਹੜੇ ਨਾਂ ਦਾ ਹੈ?
ਉਹਦੇ ਘਰ ਵਾਲੀ ਦੇ,
ਸਿਰ ਥੱਲੇ ਪਤਾ ਨਹੀਂ ਹੁਣ ਇਹ
ਚਲੋ ਤਲਵੀਰ
ਹੈਂ?
ਸਿਰ ਥੱਲੇ ਘਰ ਦੇ ਨਾਮ ਦਾ
ਭਾਜੀ,
ਟੋਟਲ ਤਿੰਨ ਹੀ ਸੀ।
ਤੇ ਲੱਤਾਂ 'ਚ ਭਗਵੰਤ ਮਾਨ ਤੇ ਗੋਡੇ 'ਚ ਕੇਜਰੀਵਾਲ।
ਗੋਡੇ ਗੋਡੇ ਗਿੱਟੇ ਚ ਕੇਜਰੀਵਾਲ,
ਗੱਲ ਇਹ ਆ ਕਿ ਇਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ ਮੇਰਾ ਵੀਰ। ਇਹ ਜਿਹੜੀ ਹੈ ਨਾ, ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊਗੀ। ਇੰਨੀ ਈਰਖਾ ਵਧਾਇਆ ਕਿੱਦਾਂ ਗੁਜ਼ਾਰਾ ਹੋਊਗਾ? ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ। ਮੈਂ ਤੇ ਕਈ ਵਾਰ ਸੋਚਦਾ ਹੁੰਦਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ, ਉੱਥੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਨੀ ਚਾਹੀਦੀ। ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ, ਵੇਖੋ ਹੋਰ ਨਹੀਂ, ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ। ਅੱਛਾ, ਕੈਪਟਨ ਅਮਰਿੰਦਰ ਦੀ ਸਰਕਾਰ ਰਹੀ, ਬਲਬੀਰ ਸਿੱਧੂ ਦਾ ਕੱਢ ਕੇ ਜਲੂਸ ਰੱਖਿਆ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ, ਚਾਚਾ ਭਤੀਜਾ ਸੀ ਨਾ ਉਹ, ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਭੇ ਹੋਣ ਲੱਗਦਾ ਸੀ, ਉਹਦੀ ਫਾਈਲ ਮਜੀਠੀਆ ਕੋਲ ਚੱਲ ਜਾਂਦੀ ਸੀ। ਸਵੇਰੇ ਮਜੀਠੀਆ ਇਸੇ ਤਰ੍ਹਾਂ ਹੀ, ਇਹਦੀਆਂ ਜੀ ਟਰੋਮਾਡੋਲ ਦੀਆਂ ਕੇਸ ਆ ਜੀ, ਇਹਦੇ ਫਲਾਨੇ ਆ ਜੀ, ਇਹਦੇ ਢਿੰਗੜੇ ਆ ਜੀ, ਇਹੋ ਕੋਈ ਚੱਲਦਾ ਨਾ ਆ, ਜੇਬ ਥੱਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ। ਚਲੋ ਸੁੱਖੀ ਰੰਧਾਵੇ ਦਾ ਆ ਗਿਆ ਜੀ, ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ, ਜੇ ਆ ਜੀ, ਚੱਲਦਾ ਸਾਰਾ ਕੈਪਟਨ ਅਮਰਿੰਦਰ ਸਿੰਘ ਦਾ ਇਸ਼ਾਰਾ ਸੀਗਾ ਉਹ। ਔਰ ਉਹਦੇ ਵਿੱਚ ਕਲੇ ਪਈ, ਨਵਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ, ਪ੍ਰਤਾਪ ਬਾਜਵੇ ਨਾਲ ਪਾ ਛੱਡੀ। ਮੈਨੂੰ ਦੱਸੋ ਕਿਸੇ ਨਾਲ ਬਣਾ ਕੇ ਰੱਖੀ ਹੈ ਨਾ? ਜੇ ਉਹ ਸਾਈਡ ਤੇ ਹੋ ਗਏ, ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ, ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ। ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਇਹ ਤਾਂ ਆਉਂਦੇ ਨਹੀਂ, ਇਹਨਾਂ ਫਿਰ ਇਹੋ ਕੁਝ ਕਰਨਾ। ਆਦਤ ਬਣ ਚੁੱਕੀ ਹੈ ਨਾ ਇੱਕ, ਆਦਤ ਤੋਂ ਬੰਦਾ ਮਜਬੂਰ ਹੈ।
ਟਾਈਗਰ ਮੰਨਦੇ ਹੋ ਜੀ ਤੁਸੀਂ?
ਹਾਂ, ਨਹੀਂ, ਮੈਂ ਬਿਲਕੁਲ ਕੋਈ ਟਾਈਗਰ ਟੂਗਰ ਮੰਨਦਾ ਜੀ।
ਟਾਈਗਰ ਮੰਨਦੇ ਹੋ ਜੀ? ਟਾਈਗਰ
ਟਾਈਗਰ ਕੌਣ ਹੁੰਦਾ ਜੀ?
ਉਹ ਕਹਿੰਦੇ ਟਾਈਗਰ ਜ਼ਿੰਦਾ ਹੈ।
ਚਲੋ ਅੱਛਾ, ਆਪਣੇ ਆਪ ਨੂੰ
ਟਾਈਗਰ ਬੈਕ।
ਚਲੋ ਠੀਕ ਹੈ ਭਾਈ, ਠੀਕ ਹੈ ਭਾਜੀ।
ਜਾਨਵਰ ਕਹੀ ਜਾਂਦੇ, ਮੈਂ ਕੀ ਕਹਿ ਸਕਦਾ? ਹੈਂ?
ਠੀਕ ਹੈ।
ਆਹੋ, ਫਿਰ ਮੈਂ ਕੀ ਕਰ ਸਕਦਾ? ਚੰਗਾ ਜੀ, thank you.
ਆ ਭਾਈ।
ਹਾਂਜੀ।